ਮੈਂ ਇਹ ਗੱਲ ਕਹਿਣੀ ਚਾਹਨਾ ਵੀ ਸਾਨੂੰ ਕੁਝ ਜਿਹੜੇ ਕਿਸਾਨ ਜਥੇਬੰਦੀਆਂ ਐ ਲੁਧਿਆਣੇ ਦੇ ਨਹੀਂ ਉਹ ਜ਼ਰੂਰ ਗੱਲ ਕਰਨ ਜ਼ਰੂਰ ਆਪਣਾ ਮੈਨਡਮ ਦੇਣ ਪਰ ਅਸੀਂ ਇੰਨਾ ਕੁਝ ਆਪਣੇ ਪਿੰਡਾਂ ਲਈ ਆਪਣੇ ਲੁਧਿਆਣੇ ਦੇ ਮੇਰੇ ਹਲਕੇ ਲਈ 14ਵਾਂ 15ਵਾਂ ਵਿੱਤ ਕਮਿਸ਼ਨ ਦੇ ਅਸੀਂ ਕਰੋੜਾਂ ਰੁਪਈਆ ਚਾਹੇ ਮੈਂ ਆਪੋਜੀਸ਼ਨ ਦਾ ਐਮਪੀ ਸੀ ਕਰੋੜਾਂ ਰੁਪਇਆ ਜਿਹੜਾ ਪੈਸਾ ਹੈ ਉਹ ਹਰੇਕ ਪਿੰਡ ਪਿੰਡ ਨੂੰ ਵੰਡਿਆ ਚਾਹੇ ਉਹ 14ਵੇਂ ਵਿੱਤ ਕਮਿਸ਼ਨ ਦਾ 15ਵੇਂ ਵਿੱਤ ਕਮਿਸ਼ਨ ਦਾ ਚਾਹੇ ਸੈਂਟਰਲ ਗਵਰਨਮੈਂਟ ਤੋਂ ਮਨਰੇਗਾ ਦਾ ਗਰੀਬ ਜ਼ਰੂਰਤਮੰਦ ਲੋਕਾਂ ਦਾ ਮਨਰੇਗਾ ਦਾ ਪੈਸਾ ਹੈ ਚਾਹੇ 6-6000 ਰੁਪਇਆ ਕਿਸਾਨ ਚਾਹੇ ਕਿੰਨਾ ਵੱਡੀ ਸਬਸਿਡੀ ਯੂਰੀਏ ਚ ਖਾਦਾਂ ਚ ਸੋਸਾਇਟੀਆਂ ਨੂੰ ਕਰੋੜਾਂ ਰੁਪਏ ਦਾ ਜਿਹੜਾ ਉਹ ਲਾਭ ਆ ਉਹ ਦਿੱਤਾ ਏ ਪਰ ਇਹ ਗੱਲ ਮੈਨੂੰ ਕੋਈ ਨਹੀਂ ਜੇ ਸਾਨੂੰ ਇਹ ਪਿੰਡਾਂ ਚ ਨਹੀਂ ਜਾਣ ਦਿੰਦੇ ਪਰ ਮੇਰੀ ਸਾਰੀ ਚਾਹੇ ਮੈਂ ਕਿਤੇ ਹੋਵਾਂ ਪਰ ਮੇਰੇ ਸਰਪੰਚ ਸਹਿਬਾਨ ਮੇਰੇ ਪੰਚ ਸਹਿਬਾਨ ਮੇਰੇ ਪਿੰਡਾਂ ਵਾਲੇ ਜਿਹੜੇ ਤਿੰਨ ਤਿੰਨ ਪੀੜੀਆਂ ਦਾ ਸਾਡਾ ਰਿਸ਼ਤਾ ਏ ਸਰਦਾਰ ਬਿਨ ਸਿੰਘ ਜੀ ਤੋਂ ਲੈ ਕੇ ਤੇਜ ਪ੍ਰਕਾਸ਼ ਜੀ ਤੋਂ ਲੈ ਕੇ ਹੁਣ ਮੈਂ ਦੋ ਵਾਰ ਤੁਹਾਡਾ ਐਮਪੀ ਰਿਆਂ ਮੈਨੂੰ ਦੱਸੋ ਮੈਂ ਕਿਸੇ ਪਿੰਡ ਚ ਕਿਸੇ ਤੇ ਕੋਈ ਅੱਜ ਤੱਕ 10 ਸਾਲ ਚ ਕੋਈ ਕਿਸੇ ਤੇ ਪਰਚਾ ਦਰਜ ਕਰਾਇਆ ਹੋਵੇ 10 ਸਾਲ ਦੇ ਵਿੱਚ ਮੈਂ ਕਿਸੇ ਦੀ ਕੋਈ ਜ਼ਮੀਨ ਦੱਬੀ ਹੋਵੇ 10 ਸਾਲ ਚ ਮੈਂ ਕਿਸੇ ਦੇ ਕੋਈ ਦਖਲ ਦਿੱਤਾ ਹੋਵੇ ਮੇਰਾ ਇੰਨਾ ਤਾਂ ਹੱਕ ਮੰਨਦਾ ਏ ਵੀ ਜੋ ਮੇਰੇ ਪਿੰਡਾਂ ਦੇ ਵਿੱਚ ਮੇਰੇ ਪਰਿਵਾਰ ਰਹਿੰਦੇ ਆ ਤੇ ਮੈਂ ਸਰਪੰਚ ਪੰਚ ਸਹਿਬਾਨਾਂ ਨੂੰ ਅਪੀਲ ਕਰਨਾ ਚਾਹੁੰਨਾ ਬੇਸ਼ੱਕ ਸਰਪੰਚ ਪੰਚ ਸੇ ਬਾਨ ਸਾਰੀ ਪੰਚਾਇਤ ਸਭ ਦੀ ਹੁੰਦੀ ਆ ਸਾਰੇ ਪਿੰਡ ਦੀ ਹੁੰਦੀ ਆ ਕਿਸੇ ਇਕੱਲੇ ਦੀ ਨਹੀਂ ਹੁੰਦੀ ਤੇ ਮੇਰਾ ਬਣਦਾ ਮੈਨੂੰ ਉਮੀਦ ਆ ਤੁਸੀਂ ਮੇਰਾ ਬਣਦਾ ਹਿੱਸਾ ਮੈਨੂੰ ਜ਼ਰੂਰ ਦੇਵੋਗੇ ਕਿਉਂਕਿ ਮੈਂ ਤੁਹਾਡਾ ਮਾਨ ਰੱਖਿਆ ਸਤਕਾਰ ਰੱਖਿਆ ਮੈਨੂੰ ਇਹ ਦੱਸੋ ਵੀ ਮੈਂ ਕਿਸੇ ਦੇ ਕਦੇ ਕੋਈ ਅਰਚਣ ਪਾਈ ਹੋਵੇ ਜਿੰਨਾ ਕੁਛ ਮੇ ਤੋਂ ਲਿਆ ਹੋਇਆ ਮੈਂ ਹਰ ਪਿੰਡ ਦੇ ਵਿੱਚ ਦਿੱਤਾ ਸਟੇਟ ਗਵਰਨਮੈਂਟ ਨੇ ਇੱਕ ਕਾਡੀ ਫੁੱਟੀ ਕਾਡੀ ਜਿਹੜੀ ਆ ਉਹ ਕਿਸੇ ਪਿੰਡ ਨੂੰ ਨਹੀਂ ਦਿੱਤੀ ਮੈਂ ਪਿਛਣੀਆਂ ਇਲੈਕਸ਼ਨਾਂ 'ਚ ਕਹਿੰਦਾ ਸੀ ਵੀ ਲੱਖਾਂ ਪੰਜਾ ਪੰਜਾ ਲੱਖ ਤੋਂ ਉੱਤੇ ਪੈਸਾ ਹਰ ਪਿੰਡ 'ਚ ਆਊਗਾ ਉਹ 15ਵੇਂ ਤੇ 14ਵੇਂ ਵਿੱਤ ਕਮਿਸ਼ਨ ਦਾ ਉਹ ਪੈਸਾ ਪਹੁੰਚਿਆ ਅੱਜ ਇਹ ਕੁਝ ਲੋਕ ਸਾਨੂੰ ਤੁਹਾਡੇ ਕੋਲ ਨਹੀਂ ਆਉਂਦਾ ਰਿਹਾ ਮੈਂ ਇਸ ਗੱਲ ਤੇ ਬੜਾ ਪਰੇਸ਼ਾਨ ਆ ਸਾਰਾ ਸ਼ਹਿਰ ਉਰੇ ਤਾਂ ਸੱਤ ਸੀਟਾਂ ਪੈਂਦੀਆਂ ਐ ਜਿਹੜੀਆਂ ਸ਼ਹਿਰੀਆਂ ਗਿੱਲ ਵੀ ਜਿਹੜਾ ਸਾਡਾ ਉਹ ਵੀ ਸ਼ਹਿਰ ਆ ਛੇ ਸ਼ਹਿਰ ਦੀਆਂ ਬੀਜੇਪੀ 100% ਉਹ ਸੱਤਵ ਸੀਟਾਂ ਦੇ ਜਿੱਤਰੀ ਆ ਕੋਈ ਮੁਕਾਬਲਾ ਨਹੀਂ ਕਿਸੇ ਨਾਲ ਪਰ ਜਿਹੜਾ ਕੁਝ ਕਰਨ ਅਸੀਂ ਆਏ ਆ ਇਸ ਕਰਕੇ ਬੀਜੇਪੀ ਚ ਆਏ ਵੀ ਜਿਹੜਾ ਇਹ ਕਿਸਾਨਾਂ ਦਾ ਇਹ ਜਿਹੜੀਆਂ ਗੋਲੀਆਂ ਇਹ ਕੰਧਾਂ ਬੜਾਈਆਂ ਹੋਈਆਂ ਉਹਨਾਂ ਨੂੰ ਤੋੜੀਏ ਤੇ ਸਵਾ ਸਾਲ ਮੈਂ ਆਪ ਮੇਰੇ ਭਰਾਵੋ ਤੁਹਾਨੂੰ ਯਾਦ ਹੋਣਾ ਸਵਾ ਸਾਲ ਮੈਂ ਆਪ ਫੁੱਟਪਾਥ ਤੇ ਬੈਠਾ ਰਿਆ ਜੰਤਰ ਮੰਤਰ ਬੈਠਾ ਰਿਆ ਜਦੋਂ ਕਿ ਬੀਜੇਪੀ ਉਸ ਵੇਲੇ ਸਰਕਾਰ ਤੇ ਉਹਨਾਂ ਦੀ ਦਿੱਲੀ ਪੁਲਿਸ ਦੇਖਦੀ ਸੀ ਕੈਮਰੇ ਲਾ ਲਾ ਵੀ ਇਹ ਕਿਤੇ ਰਾਤ ਨੂੰ ਰਿਓ ਨਿਕਲਤਾ ਨਹੀਂ ਜਾਂਦਾ ਵੀ ਉਦੋਂ ਹੀ ਚੱਲਣਾ ਤੇ ਖਬਰਾਂ ਚ ਲਾਈਏ ਸਮਾਂ ਸਾਲ ਮੈਂ ਉੱਥੇ ਨਵਾਂ ਸਾਲ ਹੋਵੇ ਗੁਰਪੁਰਬ ਹੋਵੇ ਆਪਣਾ ਜਨਮ ਦਿਨ ਹੋਵੇ ਬੱਚੇ ਦਾ ਜਨਮ ਦਿਨ ਹੋਵੇ ਮੈਂ ਬਿਟਾ ਕੇ ਉੱਥੇ ਕੇਕ ਕੱਟਦਾ ਰਿਹਾ ਸਮਾਂ ਸਾਲ ਮੈਂ ਘਰੇ ਨਹੀਂ ਗਿਆ ਉਰੇ ਤਾਂ ਕਿੱਥੇ ਆਉਣਾ ਸੀ ਪਰ ਉਹ ਮੇਰਾ ਤੁਸੀਂ ਥੋੜਾ ਬਹੁਤਾ ਮੇਰਾ ਉਸ ਗੱਲ ਦਾ ਮੁੱਲ ਤਾਂ ਮੋੜੋ ਕਿਹੜਾ ਮੈਂਬਰ ਪਾਰਲੀਮੈਂਟ ਚਾਹੇ ਕਾਂਗਰਸ ਪਾਰਟੀ ਦੇ ਜਿਹੜੇ ਅੱਜ ਵੋਟਾਂ ਮੰਗਦੇ ਫਿਰਦੇ ਆ ਇਹ ਇੱਕ ਦਿਨ ਮੇਰੇ ਕਿਸਾਨ ਵੀਰੋ ਮੇਰੇ ਮਜ਼ਦੂਰ ਵੀਰੋ ਇੱਕ ਦਿਨ ਇਹ ਚਾਹੇ ਆਮ ਆਦਮੀ ਦਾ ਕੈਂਡੀਡੇਟ ਆ ਚਾਹੇ ਇਹਨਾਂ ਦੇ ਐਮਐਲਏ ਨੇ ਚਾਹੇ ਕਾਂਗਰਸ ਪਾਰਟੀ ਦਾ ਕੈਂਡੀਡੇਟ ਆ ਤੁਸੀਂ ਮੈਨੂੰ ਜਵਾਬ ਦਿਓ ਮੈਨੂੰ ਅੱਜ ਇਸ ਗੱਲ ਦਾ ਦੁੱਖ ਆ ਵੀ ਇਹ ਲੋਕ ਤੁਹਾਡੇ ਲਈ ਇੱਕ ਇਹਨਾਂ ਨੇ ਨਾਰਾ ਵੀ ਮਾਰਿਆ ਇਹ ਇੱਕ ਦਿਨ ਤੁਹਾਡੇ ਖਾਤਰ ਕਿਸੇ ਧੁੱਪ ਦੇ ਵਿੱਚ ਬੈਠੇ ਕਿਸੇ ਸੜਕ ਤੇ ਬੈਠੇ ਹਜੇ ਕਿ ਕਿਸਾਨ ਯੂਨੀਅਨ ਨੇ ਇਹ ਗੱਲ ਕਿਹਾ ਸੀ ਵੀ ਤਿੰਨ ਸੜਕਾਂ ਸੀ ਰੋਕੀਆਂ ਚੌਥੀ ਸੜਕ ਕੋਈ ਪਾਰਟੀ ਵੀ ਰੋਕ ਸਕਦੀ ਆ ਅੱਜ ਦੇ ਜਿਹੜੇ ਹੁਕਮਰਾਨ ਨੇ ਇਹਨਾਂ ਦਾ ਕੋਈ 92 ਐਮਐਲਏ ਚੋਂ ਕੋਈ ਗਿਆ ਹੋਵੇ ਇਹਨਾਂ ਦੇ ਰਾਜ ਸਭਾ ਦੇ ਐਮਪੀ ਨੇ ਸੱਤ ਇਹਨਾਂ ਚੋਂ ਕੋਈ ਗਿਆ ਹੋਵੇ ਕਾਂਗਰਸ ਪਾਰਟੀ ਦੇ ਅੱਜ 18 ਐਮਐਲਏ ਨੇ ਉਸ ਵੇਲੇ ਸਰਕਾਰ ਸੀ ਕਿਹੜਾ ਇਹਨਾਂ ਦਾ ਕੈਬਨਿਟ ਮੰਤਰੀ ਜਾਂ ਇਹਨਾਂ ਦਾ ਕੋਈ ਵੀ ਲੀਡਰ ਗਿਆ ਅੱਜ ਵੀ ਦੱਸ ਦਿਓ ਮੈਨੂੰ ਅੱਜ ਵੀ ਬੈਠੇ ਆ ਸ਼ੰਭੂ ਇਹਨਾਂ ਦੇ ਵਿੱਚੋਂ ਕੌਣ ਇੱਕ ਵੀ ਪਾਰਟੀ ਉਹਨਾਂ ਦੇ ਵਿੱਚ ਕੋਈ ਰੋਲ ਅਦਾ ਕੀਤਾ ਮੈਂ ਆ ਇਕੱਲਾ ਜਿਹੜਾ ਕਿ ਇਹ ਮੈਨੂੰ ਮਾਣ ਵੀ ਆ ਉਦੋਂ ਬਾਅਦ ਚਾਹੇ ਰਾਸ਼ਟਰਪਤੀ ਦੇ ਮੂਹਰੇ ਚਾਹੇ ਪ੍ਰਾਈਮ ਮਿਨਿਸਟਰ ਦੇ ਮੂਹਰੇ ਮੈਂ ਇਕੱਲੇ ਨੇ ਬਾਤ ਚੱਕੀ ਇਕੱਲੇ ਬੰਦੇ ਨੇ ਸਭ ਤੋਂ ਪਹਿਲਾਂ ਜਦੋਂ ਹਰਸਿਮਰਤ ਕੌਰ ਨੇ ਬਿੱਲ ਬਣਾਇਆ ਅਕਾਲੀ ਦਲ ਨੇ ਇਹ ਤਾਂ ਭਾਜੀਪੀ ਨੂੰ ਤਾਂ ਪ੍ਰਸਾਗਤ ਆ ਇਹਨਾਂ ਨੇ ਤੇ ਹੁਣ ਸਾਡੇ ਅਰਗੇ ਲੋਕ ਜਿਹੜੇ ਪੰਜਾਬ ਨੂੰ ਜਾਣਦੇ ਆ ਪੰਜਾਬ ਦੇ ਪਿੰਡਾਂ ਨੂੰ ਜਾਣਦੇ ਆ ਐਮਪੀ ਤੁਸੀਂ ਮੈਨੂੰ ਪਹਿਲਾਂ ਵੀ ਬਣਾਉਂਦੇ ਸੀ ਪਰ ਅੱਜ ਬਦਲਣਾ ਆਪਾਂ ਬਦਲਣਾ ਇੱਕੋ ਮਾਡਲ ਡਵੈਲਪਮੈਂਟ ਦਾ ਲੈ ਕੇ ਆਉਣਾ ਪਿੰਡਾਂ ਦੇ ਵਿੱਚ ਪਾਣੀ ਉਹ 5-5 ਫੁੱਟ ਥੱਲੇ ਜਾ ਰਿਹਾ ਜ਼ਹਿਰੀਲਾ ਹੋ ਰਿਹਾ ਫਸਲਾਂ ਸਾਡੀਆਂ ਖਰਾਬ ਹੋ ਗਈਆਂ ਭਾਂ ਝਾੜ ਸਾਡੇ ਘਟ ਕੱਟ ਗਏ ਅੱਜ ਸਾਡੇ ਬੱਚਿਆਂ ਦਾ ਸਾਰੇ ਖਾਲੀ ਹੋ ਗਏ ਜਿਹਦੇ ਕੋਲ 30 ਲੱਖ 25 ਲੱਖ ਲੈਣ ਦੀ ਸ਼ਮਤਾ ਕਿਤੋਂ ਵਿਚਾਰਾ ਲੈ ਕੇ ਆਪਣੇ ਬੱਚਿਆਂ ਨੂੰ ਭੇਜ ਰਿਹਾ ਜਿਹੜਾ ਗਰੀਬ ਆ ਹੋਰੇ ਰਹਿ ਗਿਆ ਉਹ ਚਿੱਟੇ ਦੀ ਮਾਰ ਚੱਲ ਰਿਹਾ ਕਿਉਂ ਆਪਾਂ ਯੂਪੀ ਬਿਹਾਰ ਅਰਗੇ ਸੂਬੇ ਜਦੋਂ ਮੈਂ ਦਿੱਲੀ ਚ ਦੇਖਦਾ ਸੀ ਯੂਪੀ ਬਿਹਾਰ ਅਰਗੇ ਸੂਬੇ ਜਿਹੜੇ ਧਰਤੀ ਤੇ ਡਿਗੇ ਪਏ ਸੀ ਅੱਜ ਉਹ ਮੋਦੀ ਦੀ ਸਰਕਾਰ ਕਰਕੇ ਉੱਤੇ ਚੱਕੇ ਗਏ ਅੱਜ ਪੰਜਾਬ ਜਿਹੜਾ ਉੱਤੇ ਬੈਠਾ ਸੀ ਇੱਥੇ ਮਾੜੀਆਂ ਸਰਕਾਰਾਂ ਨੇ ਅੱਜ ਪੰਜਾਬ ਧਰਤੀ ਤੇ ਸਟਿਆ ਪਿਆ ਨਾਲੇ ਮੋਦੀ ਜੀ ਦੀ ਗੱਲ ਕਰਦੇ ਆਂ ਰਾਮ ਮੰਦਰ ਦੀ ਗੱਲ ਕਰਦੇ ਆਂ ਤੇ ਆਪਾਂ ਰਾਮ ਮੰਦਰ ਦੀ ਗੱਲ ਤੱਕ ਕਰਦੇ ਆਂ ਪਰ ਆਪਾਂ ਨਾਲ ਜਿਨੇ ਕਰਤਾਰਪੁਰ ਸਾਹਿਬ ਲੰਘਾ ਜਦੋਂ ਆਪਾਂ ਹਰ ਪਿੰਡ ਚ ਹਰ ਸ਼ਹਿਰ ਚ ਅਰਦਾਸ ਕਰਦੇ ਸੀ ਅਰਦਾਸ ਕਰਦੇ ਸੀ ਵੀ ਹੇ ਮਾਰੇ ਗੁਰੂ ਮਹਾਰਾਜ ਸਾਡੇ ਵਿਛੜੇ ਹੋਏ ਗੁਰੂ ਧਾਮ ਦੇ ਦਰਸ਼ਨ ਦਿਦਾਰ ਉਦੋਂ ਮੋਦੀ ਤੇ ਕਿਰਪਾ ਹੋਈ ਗੁਰੂ ਨਾਨਕ ਦੇਵ ਜੀ ਦੀ ਅੱਜ ਕਰਤਾਰਪੁਰ ਸਾਹਿਬ ਲੰਗਾ ਖੁੱਲਾ ਏ ਅੱਗੇ ਆਪਾਂ ਦੂਰਬੀਨਾ ਨਾਲ ਡੇਰਾ ਬਾਬਾ ਨਾਨਕ ਤੋਂ ਦੇਖਦੇ ਸੀ ਅੱਜ ਕਰਤਾਰਪੁਰ ਸਾਹਿਬ ਕੋਰੀਡੋਰ ਸਵੇਰੇ ਜਾਓ ਸ਼ਾਮ ਨੂੰ ਮੱਥਾ ਟੇਕ ਕੇ ਜਿਹੜਾ ਉਹ ਵਾਪਸ ਆ ਜਾਓ ਜੇ ਆਪਾਂ ਅੱਜ ਗੱਲ ਕਰੀਏ ਅਸੀਂ ਜਾਣ ਦੀ ਹਿਮਕੁੰਡ ਸਾਹਿਬ ਜਿਹੜੇ ਬਰਫੀਲੇ ਇਲਾਕੇ ਬੜੀ ਔਖੀ ਚੜ੍ਹਾਈ ਅੱਜ ਉੱਥੇ ਕੇਵਲ ਜਿਹੜੀ ਤਾਰਨ ਤੇ ਉੱਤੇ ਬੈਠੋ ਤੇ ਕੇਵਲ ਜਾਂਦੀ ਆ ਉਹਦੇ ਨਾਲ ਜਲਦੀ ਤੋਂ ਜਲਦੀ ਅੱਧੇ ਘੰਟੇ ਚ ਦਰਸ਼ਨ ਕਰਕੇ ਹਿਮਕੁੰਡ ਸਾਹਿਬ ਦੇ ਵਾਪਸ ਆ ਜਾਓ ਸਾਡੇ ਸ਼ਹਿਜ਼ਾਦਿਆਂ ਦਾ ਮਨਮੋਹਨ ਸਿੰਘ ਵੀ ਪ੍ਰਧਾਨ ਮੰਤਰੀ ਰਹੇ ਕਿਸੇ ਨੂੰ ਯਾਦ ਸੀ ਵੀ ਸਭ ਤੋਂ ਵੱਡੀ ਕੁਰਬਾਨੀ ਸਾਡੇ ਚਾਰ ਸ਼ਹਿਜ਼ਾਦਿਆਂ ਦੀ ਆ ਵੀਰ ਬਾਲ ਦਿਵਸ ਅੱਜ ਹਰ ਦੇਸ਼ ਦੇ ਉਸ ਦਿਨ ਸਕੂਲ ਚ ਹਰ ਕਾਲਜ ਹਰ ਬੱਚੇ ਤੋਂ ਕੰਪੀਟੀਸ਼ਨ ਹੁੰਦਾ ਵੀ ਉਹਨਾਂ ਦੇ ਤਸਵੀਰਾਂ ਬਣਾਓ ਵੀ ਅੱਗੇ ਪੀੜ੍ਹੀ ਉਹਨਾਂ ਦੇ ਜ਼ਿਹਨ 'ਚ ਰਵੇ ਵੀ ਸ਼ਹਿਬਜ਼ਾਦਿਆਂ ਦੀ ਕਹਿ ਜੀ ਪਿਕਚਰ ਸੀ ਸ਼ਕਲ ਸੀ ਅੱਜ ਤੁਸੀਂ ਇਹ ਕਰਨ ਕੀ ਲੱਗੇ ਹੋਏ ਸਰਕਾਰ ਜਿਹੜੀ ਆ ਉਹ ਫੈਸਲਾ ਪਹਿਲਾਂ ਯੂਪੀ ਬਿਹਾਰ ਰਾਜਸਥਾਨ ਗੁਜਰਾਤ ਪਹਿਲਾਂ ਹੀ ਫੈਸਲਾ ਕਰ ਦਿੰਦਾ ਏ ਵੀ ਜੀਜੇਪੀ ਦੀ ਸਰਕਾਰ ਸਰਕਾਰ ਮੋਦੀ ਜੀ ਦੀ ਬਣਨੀ ਆ ਤੇ ਆਪਾਂ ਪੰਜਾਬ ਵਾਲੇ ਇਧਰ ਵੀ ਬਾਰਡਰ ਆ ਇਧਰ ਵੀ ਕੰਧਾਂ ਖੜਾ ਖੜੀਆਂ ਕਰਤੀਆਂ ਇਹ ਲੀਡਰਾਂ ਨੇ ਉਸ ਵੇਲੇ ਵੀ ਜਿੱਦ ਕੀਤੀ ਉਸ ਵੇਲੇ ਵੀ ਜਿੱਦ ਕੀਤੀ 700 ਲੋਕ ਕਿਸਾਨ ਜਦੋਂ ਮੈਂ ਵੀ ਧਰਨੇ ਤੇ ਬੈਠਾ ਸੀ ਸ਼ਹੀਦ ਹੋ ਗਏ ਹੁਣ ਫੇਰ ਇੱਕ ਨੌਜਵਾਨ ਤੇ ਗੋਲੀ ਨਾਲ ਸ਼ਹੀਦ ਹੋ ਗਿਆ ਇਹ ਲੀਡਰ ਜਿਹੜੇ ਨੇ ਇਹਨਾਂ ਦੀਆਂ ਸਰਕਾਰਾਂ ਨੇ ਇਹਨਾਂ ਦੀਆਂ ਸਰਕਾਰਾਂ ਰਹੀਆਂ ਪੰਜਾਬ 'ਚ ਇਹਨਾਂ ਦੇ ਕਿਉਂ ਨਹੀਂ ਕੋਈ ਕਦੇ ਗੋਲੀ ਵੱਜੀ ਇਹਨਾਂ ਦਾ ਕੋਈ ਬੱਚਾ ਕਿਉਂ ਨਹੀਂ ਉੱਥੇ ਜਾ ਕੇ ਧਰਨੇ ਤੇ ਬੈਠਾ ਇਹ ਆਪ ਇਹਨਾਂ ਦੀਆਂ ਘਰ ਵਾਲੀਆਂ ਜਾਂ ਆਪ ਕਿਉਂ ਨਹੀਂ ਧਰਨੇ ਤੇ ਬੈਠੇ ਜਿਹੜੇ ਤੁਹਾਡੇ ਕੋਲ ਪਿੰਡ ਪਿੰਡ ਇਹ ਵੋਟਾਂ ਮੰਗਦੇ ਆ ਇਹਨਾਂ ਨੂੰ ਸਵਾਲ ਕਿਉਂ ਨਹੀਂ ਕਰਦੇ ਬਿ ਤੁਸੀਂ ਪਾਈ ਦੱਸੋ ਕਿਸਾਨਾਂ ਲਈ ਕੀਤਾ ਅਜ ਵੋਟਾਂ ਮੰਗਣ ਆ ਗਏ ਦੱਸੋ ਕਾਂਗਰਸ ਪਾਰਟੀ ਨੇ ਬਿ ਕੀ ਕੀਤਾ ਏ ਕੀ ਕੀਤਾ ਆਮ ਆਦਮੀ ਪਾਰਟੀ ਨੇ ਅੱਜ ਧਰਨੇ ਤੇ ਕਿਸਾਨ ਬੈਠੇ ਆ ਮੇਰੇ ਅਰਗੇ ਸਵਾ ਸਵਾ ਸਾਲ ਥੋੜੇ ਬੈਠੇ ਆ ਨਾਲ ਤਪਦੀਆਂ ਧੁੱਪਾਂ ਚ ਤਪਦੇ ਮੀਂਹ ਚ ਉਥੇ ਕੋਵਿਡ ਦੇ ਵਿੱਚ ਤਾਂ ਮੈਂ ਇੰਨੀਕ ਜਗ੍ਹਾ ਤੇ ਮੰਤਰੀ ਮੰਤਰੀ ਬੈਠਾ ਸੀ ਕੋਈ ਅੰਤਰ ਨਹੀਂ ਕੋਈ ਤੁਸੀਂ ਫਰਕ ਨਹੀਂ ਰੱਖਣਾ ਜਿਹੜੇ ਬੰਦੇ ਕਦੇ ਘਰੋਂ ਨਹੀਂ ਨਿਕਲੇ ਉਸ ਵੇਲੇ ਅੰਦਰ ਬੜੇ ਬੈਠੇ ਸੀ ਤੇ ਅੱਜ ਉਹ ਪਿੰਡਾਂ 'ਚ ਟਾਰਾਂ ਦਿੰਦੇ ਫਿਰਦੇ ਆ ਵੋਟਾਂ ਮੰਗਦੇ ਫਿਰਦੇ ਆ ਜਿਹੜੇ ਤੁਹਾਡੇ ਪਿੱਛੇ ਤੁਹਾਡੇ ਨਾਲ ਮਰੇ ਨੇ ਤੁਸੀਂ ਇੱਕੋ ਗੱਲ 'ਚ ਇੱਕੋ 'ਚ ਉਹਨੂੰ ਤੋਲੀ ਜਾਂਦੇ ਹੋ ਇਸ ਕਰਕੇ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ ਦਿਲ ਦੁੱਖਿਆ ਅੱਜ ਮੇਰਾ ਵੀ ਤੁਸੀਂ ਉਹ ਲੋਕਾਂ ਦੇ ਸਵਾਗਤ ਕਰਦੇ ਹੋ ਜਿਨ੍ਹਾਂ ਨੇ ਧੋਖਾ ਕੀਤਾ ਜਿਨ੍ਹਾਂ ਨੇ ਹਮੇਸ਼ਾ ਮਾੜੀ ਸੋਚ ਸੋਚੀ ਇੱਕ ਵੀ ਉਹਨਾਂ ਦਾ ਲੀਡਰ ਦੱਸ ਦਿਓ ਮੈਨੂੰ ਚਾਹੇ ਕੋਈ ਉਹਨਾਂ ਦਾ ਪ੍ਰਧਾਨ ਹੋਵੇ ਕਾਂਗਰਸ ਪਾਰਟੀ ਦਾ ਚਾਹੇ ਕੋਈ ਸੀਐਲਪੀ ਲੀਡਰ ਹੋਵੇ ਚਾਹੇ ਮੁੱਖ ਮੰਤਰੀ ਹੋਵੇ ਲਾ ਕੇ ਗਾਣੇ ਉੱਚੀ ਉੱਚੀ ਉੱਥੇ ਵੋਟਾਂ ਮੰਗਦੇ ਫਿਰਦੇ ਆ ਸਪੀਕਰ ਲਾ ਕੇ ਪਰ ਤੁਸੀਂ ਸਿਰਫ ਮੇਰੇ ਅਰਗੇ ਲੋਕ ਨੇ ਜਿਨ੍ਹਾਂ ਨੇ ਆਪਣੀ ਜਾਨ ਤਲੀ ਤੇ ਧਰ ਕੇ ਉੱਥੇ ਤੁਹਾਡੇ ਨਾਲ ਬੈਠਾ ਅੱਜ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਕਿਉਂ ਤੁਸੀਂ ਇਹ ਫਰਕ ਕਿਉਂ ਕਰ ਰਹੇ ਆ ਅਮਨ ਸ਼ਾਂਤੀ ਲਿਆਉਣ ਵਾਲੇ ਸਰਦਾਰ ਬਿਆਨ ਸਿੰਘ ਜੀ ਆਹ ਹਲਕਾ ਉਹਨਾਂ ਦਾ ਏ ਲੁਧਿਆਣਾ ਆਪਾਂ ਉਹ ਰਿਸ਼ਤੇ ਤ ਭੁੱਲੀ ਜਾ ਰਹੇ ਆ ਇਹਨਾਂ ਨੂੰ ਕੀ ਕਰਾਂਗੇ ਜਿਹੜੇ ਬਾਹਰੀ ਲੋਕ ਆਏ ਆ ਤੁਸੀਂ ਜਾਣਦੇ ਹੋ ਇਹਨਾਂ ਨੂੰ ਇਹ ਕਿੱਥੋਂ ਆਏ ਆ ਇਹ ਤੁਹਾਡੇ ਚ ਰਹਿਣਗੇ ਰਹਿਣਾ ਆਪਾਂ ਓਰੇ ਰਿਸ਼ਤਾ ਆਪਣਾ ਏ ਰਿਸ਼ਤੇਦਾਰੀਆਂ ਆਪਣੀਆਂ ਏ ਅੱਜ ਮੈਂ ਥੋੜਾ ਇਸ ਗੱਲ ਨਾਲ ਭਾਵਕ ਹੋਆ ਦੇਖ ਕੇ ਵੀ ਇੰਨਾ ਕੁਝ ਕਰਿਆ ਆ ਪਿੰਡਾਂ ਦੇ ਵਿੱਚ ਨੁਹਾਰ ਬਦਲੀ ਅੱਜ ਪੈਸੇ ਤੇ ਪੈਸਾ ਜੇ ਕੋਈ ਕਿਸੇ ਪਿੰਡ 'ਚ ਮੈਨੂੰ ਪੰਚਾਇਤ ਇੱਕ ਵੀ ਪੰਚਾਇਤ ਮੈਨੂੰ ਕਹਦੇ ਪਿੰਡ ਦੀ ਵੀ ਜੇ ਕੋਈ ਸੂਬੇ ਵੱਲੋਂ ਪੈਸਾ ਆਇਆ ਹੋਵੇ ਜੋ ਫੰਡ ਆਇਆ ਉਹ ਸਿਰਫ ਸੈਂਟਰ ਦੀਆਂ ਸਕੀਮਾਂ ਨਾਲ ਆਇਆ ਅੱਜ ਤੁਹਾਡੇ ਕਾਰਡ ਕੱਟ ਤੇ ਹਜ਼ਾਰਾਂ ਦੀ ਗਿਣਤੀ 'ਚ ਆਪਾਂ ਉਹ ਗੱਲ ਨਹੀਂ ਕਰ ਰਹੇ ਅੱਜ ਕਿਹਨੂੰ ਹਜ਼ਾਰ ਹਜ਼ਾਰ ਰੁਪਈਆ ਮਿਲ ਗਿਆ ਸਾਡੀਆਂ ਮਾਮਾ ਭੈਣਾਂ ਨੂੰ ਝੂਠ ਬੋਲ ਕੇ ਵੀ ਆ ਚੱਕੋ ਜੀ 1000 1000 ਰੁਪਇਆ ਤੁਹਾਨੂੰ ਦਵਾਂਗੇ ਤੇ ਆ ਲੋ ਅੱਜ 25 25 ਮਹੀਨੇ ਹੋ ਗਏ ਕੱਲੀ ਕੱਲੀ ਮੇਰੀ ਮਾਂ ਤੇ ਭੈਣ ਦਾ 25 25000 ਰੁਪਇਆ ਬਕਾਇਆ ਇਹਨਾਂ ਵੱਲ ਅੱਜ ਇਹ ਕਿਸੇ ਬਜ਼ੁਰਗ ਨੂੰ 1500 ਦੇ 2500 ਪੈਨਸ਼ਨ ਗਈ ਸੀ ਉਹਨਾਂ ਦਾ 1000 1000 ਬਕਾਇਆ ਇੱਕ ਇੱਕ ਘਰ ਦਾ ਇੱਕ ਇੱਕ ਲੱਖ ਰੁਪਇਆ ਬਣਦਾ ਇਹ ਆਮ ਆਦਮੀ ਪਾਰਟੀ ਵੱਲ ਜਿਹੜਾ ਇਹਨਾਂ ਨੂੰ ਸਵਾਲ ਤੁਹਾਨੂੰ ਕਰਨੇ ਬਣਦੇ ਆ ਪਰ ਕੋਈ ਨਹੀਂ ਕੱਲੀ ਆ ਕੇ ਮੀਟਿੰਗਾਂ ਕਰਕੇ ਆਰਮਨਾਲ ਆਪਣਾ ਚਲੇ ਜਾਂਦੇ ਆ ਇੱਕ ਵਾਰ ਬੇਫਕੂ ਬਣਾ ਲਿਆ ਦੋ ਵਾਰ ਬੇਫਕੂ ਬਣਾ ਲਿਆ ਮੋਦੀ ਚਾਹੇ ਕੁਛ ਵੀ ਆ ਅੱਜ ਉਹਦੇ ਕੋਲ ਸੱਤਾ ਹੈ ਉਹਦੇ ਕੋਲ ਸਰਕਾਰ ਆ ਤਾਕਤ ਆ ਅੱਜ ਜੇ ਤੁਹਾਨੂੰ ਵੀ ਮੈਨੂੰ ਵੀ ਕੋਈ ਮੁੱਖ ਮੰਤਰੀ ਬਣਾ ਦੇ ਉਹ ਪੰਜਾਬ ਚ ਕੋਈ ਕੁਛ ਨਹੀਂ ਕਰ ਸਕਦਾ ਕਿਉਂ ਕਿ ਪੰਜਾਬ ਕੋਲ ਤਾਂ ਢੇਲਾ ਨਹੀਂਗਾ ਕੁਛ ਕਰਨ ਨੂੰ ਕਿੱਥੋਂ ਕਰ ਦੇਣਗੇ ਉਹ ਪਿੰਡਾਂ ਦੀ ਡਿਵੈਲਪਮੈਂਟ ਜੇ ਪੈਸਾ ਲੈ ਕੇ ਆਉਣਾ ਉਹ ਮੋਦੀ ਤੋਂ ਲੈ ਕੇ ਆਉਣਾ ਮਤਲਬ ਸੈਂਟਰ ਗਵਰਨਮੈਂਟ ਤੋਂ ਲੈ ਕੇ ਆਉਣਾ ਆਮ ਆਦਮੀ ਪਾਰਟੀ ਕੋਲ 15 ਸੀਟਾਂ ਚ ਲੜ ਰਹੀ ਆ ਤੇ ਨਾਲੇ ਇਹ ਇੰਨਾ ਇੰਨਾ ਇਹ ਧੋਖਾ ਦੇ ਰਹੇ ਨੇ ਇਸ ਤਰੀਕੇ ਨਾਲ ਇਹ ਗਮਰਾਹ ਕਰ ਰਹੇ ਨੇ ਇੱਛੇ ਮੋੜ ਲਓ ਤੁਸੀਂ ਉਧਰ ਅਚੋ ਉਹ ਪ੍ਰੋਗਰਾਮ ਉੱਥੇ ਹੀ ਆ ਰੁਕ ਲੋ ਰੁਕ ਲੋ ਪ੍ਰੋਗਰਾਮ 'ਚ ਚਲੋ ਪ੍ਰੋਗਰਾਮ ਤੇ ਚਲੋ ਦੇਖੋ ਇਸ ਤਰੀਕੇ ਨਾਲ ਹਰ ਪਿੰਡ 'ਚ ਇਹ ਐਸਜੀ ਦਿੱਕਤ ਆ ਜਿਹੜੀ ਉਹ ਖੜੀ ਕਰ ਰਹੇ ਆ